ਲਹਿਰਾਗਾਗਾ ਵਿਖੇ ਉਕਾਬ ਫੈਡਰੇਸ਼ਨ ਦੀ ਇਕਾਈ ਦਾ ਗਠਨ ਕੀਤਾ ਗਿਆ। ਇਸ ਦੌਰਾਨ ਇੱਕ ਸਮਾਗਮ ਦੇ ਵਿੱਚ ਫਾਊਂਡਰ ਪ੍ਰਦੀਪ ਵਰਮਾ ਅਤੇ ਕੋ ਫਾਊਂਡਰ ਰਾਜਵੀਰ ਕੌਰ ਅਤੇ ਪੰਜਾਬ ਪ੍ਰਧਾਨ ਵਿਕਾਸ ਵਰਮਾ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਤੇ ਸ਼ਹਿਰ ਨਿਵਾਸੀਆਂ ਨੇ ਅਤੇ ਉਕਾਬ ਫੈਡਰੇਸ਼ਨ ਦੇ ਮੈਂਬਰਾਂ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ। ਨਾਲ ਹੀ ਇਸ ਮੌਕੇ ਤੇ ਸ਼ਹਿਰ ਨਿਵਾਸੀਆਂ ਨੇ ਇਹ ਕਿਹਾ ਕਿ ਉਕਾਬ ਫੈਡਰੇਸ਼ਨ ਵੱਲੋਂ ਜੋ ਕੀਤੇ ਗਏ ਕੰਮ ਹਨ, ਉਹਨਾਂ ਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਲਹਿਰਾਗਾਗਾ ਵਿਖੇ ਯੂਨਿਟ ਸਥਾਪਿਤ ਕੀਤਾ ਹੈ ਉਕਾਬ ਫੈਡਰੇਸ਼ਨ ਦਾ, ਤਾਂ ਕਿ ਜ਼ਰੂਰਤਮੰਦਾਂ ਦੀ ਜੋ ਸੇਵਾ ਉਕਾਬ ਫੈਡਰੇਸ਼ਨ ਨੇ ਮਿੱਥੀ ਹੈ, ਉਸ ਦੇ ਵਿੱਚ ਰਲ ਕੇ ਅਸੀਂ ਵੱਧ ਤੋਂ ਵੱਧ ਸਹਿਯੋਗ ਪਾਈਏ। ਸਾਡੇ ਸਹਿਯੋਗੀ ਸੋਹਣ ਲਾਲ ਦੀ ਰਿਪੋਰਟ।
ਅੱਜ ਆਪਾਂ ਉਕਾਬ ਫੈਡਰੇਸ਼ਨ ਸੰਸਥਾ ਦੇ ਬੈਨਰ ਹੇਠ ਇਕੱਠੇ ਹੋਏ ਹਾਂ। ਅੱਜ ਦਾ ਦਿਨ ਆਪਣੇ ਲਈ ਬਹੁਤ ਹੀ ਭਾਗਾਂ ਵਾਲਾ ਦਿਨ ਹੈ, ਕਿਉਂਕਿ ਅਸੀਂ ਇਹ ਸਮਝਦੇ ਸੀ ਕਿ ਲਹਿਰੇ ਗਾਗੇ, ਲਹਿਰਾ ਮੁਹੱਬਤ, ਇਹ ਦੋ ਚੀਜ਼ਾਂ ਇੱਕ ਇਕੱਠੀਆਂ ਨੇ, ਪਰ ਅਸੀਂ ਲਹਿਰੇ ਦੇ ਵਿੱਚੋਂ ਤਾਂ ਜ਼ਰੂਰ ਦੇਖੋ ਮੰਦਰ 'ਚ ਮੱਥਾ ਟੇਕ ਕੇ ਜਦ ਪੈਦਲ ਯਾਤਰਾ ਜਾਂਦੇ ਸੀ ਸਾਲਾਸਰ, ਜ਼ਰੂਰ ਲਹਿਰੇ ਦੀ ਧਰਤੀ ਨੂੰ ਨਮਸਕਾਰ ਕਰਕੇ ਜਾਂਦੇ ਸੀ, ਪਰ ਅੱਜ ਨੱਥੂ ਰਾਮ ਜੀ ਦੀ ਬਦੌਲਤ ਇਸ ਧਰਤੀ ਤੇ ਆਉਣ ਦਾ ਮੌਕਾ ਮਿਲਿਆ। ਤੁਹਾਡੇ ਸਾਰਿਆਂ ਦਾ ਦਰਸ਼ਨ ਕਰਨ ਦਾ ਵੀ, ਭਰਾਵਾਂ ਦਾ, ਮਾਤਾਵਾਂ ਦਾ, ਭੈਣਾਂ ਦਾ ਮੌਕਾ ਮਿਲਿਆ। ਇਸ ਕਰਕੇ ਅਸੀਂ ਅੱਜ ਬੜੇ ਭਾਗਾਂ ਵਾਲੇ ਸਮਝਦੇ ਹਾਂ ਤੇ ਇਹ ਦਿਨ ਵੀ ਬੜੇ ਦੇਖੋ ਭਾਗਾਂ ਨਾਲ ਹੀ ਮਿਲਦੇ ਹਨ। ਹਰ ਇੱਕ ਕਿਸੇ ਦੀ ਕਿਸਮਤ ਦੇ ਵਿੱਚ ਨਹੀਂ ਹੁੰਦਾ ਸਮਾਜ ਦੀ ਸੇਵਾ ਕਰਨਾ, ਪਰ ਇਹ ਨੱਥੂ ਰਾਮ ਜੀ ਤੇ ਉਹਨਾਂ ਦੀ ਟੀਮ ਨੂੰ ਜਿਹੜੀ ਇਹ ਸੇਵਾ ਮਿਲੀ ਆ, ਇਹ ਬਹੁਤ ਹੀ ਭਾਗਾਂ ਵਾਲੇ ਨੇ। ਅਸੀਂ ਵੀ ਖੁਸ਼ ਕਿਸਮਤ ਸਮਝਦੇ ਹਾਂ ਆਪਣੇ ਆਪ ਨੂੰ ਕਿ ਸਾਡੇ ਨਾਲ ਜੁੜੇ ਨੇ, ਕਿਉਂਕਿ ਉਕਾਬ ਫੈਡਰੇਸ਼ਨ ਦਾ ਇੱਕ ਅਲੱਗ ਹੀ ਸਿਸਟਮ ਹੈ, ਆਮ ਸਮਾਜ ਸੇਵਾ ਸੰਸਥਾਵਾਂ ਵੀ ਕਰਦੀਆਂ ਨੇ ਤੇ ਇਹ ਜਿਹੜੀ ਸੰਸਥਾ ਹੈਗੀ ਹੈ, ਇਹ ਮਿਨਿਸਟਰੀ ਆਫ ਇੰਡੀਆ ਤੋਂ ਮਾਨਤਾ ਪ੍ਰਾਪਤ ਆ, ਵਰਲਡ ਲੈਵਲ ਦੀ ਇਹ ਸੰਸਥਾ ਹੈਗੀ ਆ ਜੀ। ਹੁਣ ਤੱਕ ਅਸੀਂ ਮੈਡੀਕਲ ਚੈੱਕਅਪ ਕੈਂਪ, ਖੂਨਦਾਨ ਕੈਂਪ ਤੋਂ ਇਲਾਵਾ ਕਈ ਇੱਦਾਂ ਦੇ ਬੱਚਿਆਂ ਦਾ ਟਰੀਟਮੈਂਟ ਕਰਵਾਇਆ ਜਿਨ੍ਹਾਂ ਦੇ ਕੋਲ ਪੈਸਾ ਨਹੀਂ ਹੈਗਾ, ਪਰ ਉਹ ਮੁਹਤਾਜ ਨੇ, ਕਿਸੇ ਨੂੰ ਉਡੀਕ ਰਹੇ ਨੇ ਕਿ ਸਾਡਾ ਇਲਾਜ ਕਰਾਵੇ। ਜਿਵੇਂ ਕਿ ਕਿਸੇ ਦੇ ਗਰਦਨ ਦੇ ਵਿੱਚ ਫਿੰਸੀ ਹੋ ਗਈ, ਪੀਕ ਪੈ ਗਈ, ਹੋਲ ਹੋ ਗਿਆ ਆਰ ਪਾਰ, ਜੇ ਕੋਈ ਦੇਖ ਲੇ ਤਾਂ ਉਹ ਰਾਤ ਨੂੰ ਸੌ ਨਹੀਂ ਸਕਦਾ, ਰੋਟੀ ਖਾਣੀ ਤਾਂ ਇੱਕ ਪਾਸੇ ਰਹੀ। ਉਹ ਬੱਚਿਆਂ ਦੇ ਟਰੀਟਮੈਂਟ ਕਰਾਏ। ਕੱਪੜੇ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ ਐਕਚੁਅਲ 'ਚ, ਉਹਨਾਂ ਨੂੰ ਕੱਪੜੇ ਮੁਹੱਈਆ ਕਰਵਾਏ। ਸਕੂਲ ਵਾਲੇ ਬੱਚਿਆਂ ਨੂੰ ਬੂਟ, ਜਰਾਬਾਂ, ਕਾਪੀਆਂ, ਕਿਤਾਬਾਂ।
ਤੇ ਪੈਨਸ਼ਨਾਂ ਦਾ ਸਿਲਸਿਲਾ ਸਾਡਾ ਚੱਲ ਰਿਹਾ, ਪਿੰਡ ਪਿੰਡਾਂ 'ਚ ਆਪਾਂ ਕੈਂਪ ਲਵਾਉਂਦੇ ਹਾਂ। ਪੈਨਸ਼ਨ ਦੀ ਦੀ ਪ੍ਰੋਬਲਮ ਆਉਂਦੀ ਆ, ਨਹੀਂ ਲੱਗਦੀ, ਉਹ ਵੀ ਲਗਵਾ ਦਿੰਦੇ ਹਾਂ। ਇੱਦਾਂ ਦੇ ਕੰਮ ਜ਼ਿਆਦਾ ਕਰਦੇ ਹਾਂ। ਜਾਂ ਕੋਈ ਇੱਦਾਂ ਦੇ ਲੋਕ ਹੁੰਦੇ ਨੇ ਜ਼ਰੂਰਤਮੰਦ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੁੰਦਾ, ਜਿਹਨੂੰ ਆਪਾਂ ਲਵਾਰਸ ਕਹਿ ਦਿੰਦੇ ਹਾਂ, ਉਹਨਾਂ ਦਾ ਕੋਈ ਨਾ ਕੋਈ ਪੰਚਾਇਤ ਵਾਲਿਆਂ ਨੂੰ ਜਾਂ ਕਿਸੇ ਨੂੰ ਕਹਿ ਕੇ ਥਾਈਆਂ ਦੇ ਵਿੱਚ ਜਗ੍ਹਾ ਰਹਿਣ ਦੀ ਬਣਵਾ ਦਿੰਦੇ ਹਾਂ, ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਪਿੰਡ ਜਾਂ ਕਿਸੇ ਦੀ ਜਾਣੀ ਕਿ ਆਪਾਂ ਜ਼ਿੰਮੇਵਾਰੀ ਲਾ ਦਿੰਦੇ ਰਾਸ਼ਨ ਪਾਣੀ ਦੀ, ਕੁਛ ਆਪਾਂ ਆਪਣੇ ਵੱਲੋਂ ਵੀ ਪ੍ਰੋਵਾਈਡ ਕਰਵਾ ਦਿੰਦੇ ਹਾਂ, ਕਿਉਂਕਿ ਇਹ ਥੋੜ੍ਹੀ ਜਿਹਾ ਇੱਦਾਂ ਦੀਆਂ ਅਲੱਗ ਸੇਵਾਵਾਂ ਆਪਾਂ ਸਮਾਜ ਦੇ ਵਿੱਚ ਦੇਣਾ ਚਾਹੁੰਦੇ ਹਾਂ, ਤਾਂ ਕਿ ਇਹਨਾਂ ਨੂੰ ਐਕਚੁਅਲੀ ਜ਼ਰੂਰਤ ਹੁੰਦੀ ਆ, ਉਹਨਾਂ ਤੱਕ ਉਸ ਚੀਜ਼ ਪਹੁੰਚ ਸਕੇ। ਅਤੇ ਹੁਣ ਸਾਡੇ ਨਾਲ ਸਾਡੇ ਇਹ ਪ੍ਰਦੀਪ ਵਰਮਾ ਜੀ ਫਾਊਂਡਰ ਨੇ ਉਕਾਬ ਫਾਊਂਡੇਸ਼ਨ ਦੇ, ਅਤੇ ਨਾਲ ਹੀ ਮੈਡਮ ਰਾਜਵੀਰ ਵਰਮਾ ਜੀ ਇਹ ਕੋ ਫਾਊਂਡਰ ਨੇ ਉਕਾਬ ਫੈਡਰੇਸ਼ਨ ਦੇ। ਇਹ ਵੀ ਬਹੁਤ ਲੰਬਾ ਸਮਾਂ ਹੋ ਗਿਆ ਇਹਨਾਂ ਨੂੰ ਆਪਣੀ ਇਹ ਸਮਾਜ ਸੇਵਾ ਦੇ ਵਿੱਚ ਸੇਵਾਵਾਂ ਨਿਭਾਉਂਦੇ ਹੋਏ, ਅਤੇ ਮੈਂ ਹੁਣ ਇਹਨਾਂ ਨੂੰ ਇੱਕ ਬੇਨਤੀ ਕਰੂੰਗਾ ਕਿ ਆਪਣਾ ਵਿਚਾਰ ਤੁਸੀਂ ਦਵੋ। ਰਾਜਵੀਰ ਜੀ।
ਪਹਿਲਾਂ ਸਾਰੇ ਵਿਕਾਸ ਵਰਮਾ ਜੀ ਲਈ ਤਾੜੀਆਂ ਮਾਰਾਂਗੇ, ਬਹੁਤ ਵਧੀਆ ਇਹਨਾਂ ਨੇ ਦੱਸਿਆ। ਤੇ ਪਹਿਲਾਂ ਤਾਂ ਸੌਰੀ, ਥੋੜਾ ਲੇਟ ਹੋ ਗਿਆ ਪ੍ਰੋਗਰਾਮ, ਤੇ ਬਹੁਤ ਧੰਨਵਾਦ ਤੁਸੀਂ ਇੰਨਾ ਪੇਸ਼ੈਂਸ ਦੇ ਨਾਲ ਬੈਠੇ ਹੋ। ਗਰਮੀ ਵੀ ਹੋ ਗਈ ਆ ਅੱਜ, ਉਕਾਬ ਫੈਡਰੇਸ਼ਨ ਇੱਥੇ ਪਹੁੰਚਿਆ, ਗਰਮੀ ਨਾਲ ਹੀ ਲੈ ਕੇ ਪਹੁੰਚਿਆ। ਪਹਿਲਾਂ ਤਾਂ ਮੈਂ ਥੋੜਾ ਉਕਾਬ ਫੈਡਰੇਸ਼ਨ ਬਾਰੇ ਦੱਸਣਾ ਚਾਹਾਂਗੀ। ਵੈਸੇ ਤਾਂ ਸਾਡੀ ਟੀਮ ਆ ਜਿਹੜੀ, ਇਹ ਦੋ ਹਜ਼ਾਰ ਪੰਦਰਾਂ ਤੋਂ ਵੀ ਕੁਝ ਸਮਾਂ ਪਹਿਲਾਂ ਤੋਂ ਹੀ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਬੜੀ ਐਕਟਿਵ ਆ, ਬਹੁਤ ਜ਼ਿਆਦਾ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਦੇ ਕੰਮ ਕਰਦੇ ਆ ਰਹੇ ਆ। ਬਟ ਹੁਣ ਪਿਛਲੇ ਸਾਲ ਅਸੀਂ ਏਟੀ ਜੀ ਟਵੈਲਵ ਏ ਵੀ ਲੈਤਾ, ਇਹਦੇ ਵਿੱਚ ਸਰਟੀਫਿਕੇਸ਼ਨਸ ਲੈਤੀਆਂ ਨੇ, ਜਿਹਦੇ ਰਾਹੀਂ ਆਪਾਂ ਨੂੰ ਟੈਕਸ ਰਿਬੇਟ ਵਗੈਰਾ ਵੀ ਮਿਲਦੀ ਆ। ਤੇ ਇਹ ਸੰਸਥਾ ਦੇ ਵਿੱਚ ਸਾਡਾ ਮੇਨ ਮਕਸਦ ਇਹੀ ਸੀਗਾ, ਇਹ ਸੰਸਥਾ, ਦੇਖੋ ਬਹੁਤ ਸਾਰੀਆਂ ਸੰਸਥਾਵਾਂ ਜੋ ਪੰਜਾਬ ਲੈਵਲ ਤੇ ਜਾਂ ਫਿਰ ਪੂਰੇ ਭਾਰਤ ਲੈਵਲ ਤੇ, ਨੈਸ਼ਨਲ ਲੈਵਲ ਤੇ ਕੰਮ ਕਰ ਰਹੀਆਂ ਨੇ, ਇਹ ਸਾਡੀ ਸੰਸਥਾ ਇੰਟਰਨੈਸ਼ਨਲ ਲੈਵਲ ਤੇ ਆ। ਇਹਦੇ ਬਹੁਤ ਜਲਦ ਅਲੱਗ-ਅਲੱਗ ਕੰਟਰੀਜ਼ ਦੇ ਵਿੱਚ ਆਫਿਸ ਵੀ ਖੁੱਲਣ ਜਾ ਰਹੇ ਨੇ। ਦੋ ਮਹੀਨਿਆਂ ਤੱਕ ਅਮਰੀਕਾ ਦੇ ਵਿੱਚ ਆਫਿਸ ਖੁੱਲਣ ਜਾ ਰਿਹਾ ਇਹਦਾ। ਇੰਟਰ ਇੰਟਰਨੈਸ਼ਨਲ ਲੈਵਲ ਤੇ ਅਲੱਗ-ਅਲੱਗ ਦੇਸ਼ਾਂ ਤੋਂ ਲੋਕ ਇਹਦੇ ਵਿੱਚ ਜੁੜੇ ਹੋਏ ਨੇ, ਫਿਲਮ ਇੰਡਸਟਰੀ ਜੁੜੀ ਹੋਈ ਹੈ ਇਹਦੇ ਵਿੱਚ, ਬਹੁਤ ਸਾਰੇ ਡਾਕਟਰ ਸਾਹਿਬਾਨ ਜੁੜੇ ਹੋਏ ਨੇ, ਜੋ ਨਾਮੀ ਸਰਜਨ ਡਾਕਟਰ ਨੇ ਉਹ ਜੁੜੇ ਹੋਏ ਨੇ, ਤੇ ਖਿਡਾਰੀ, ਬਹੁਤ ਸਾਰੇ ਨਾਮੀ ਖਿਡਾਰੀ ਜੁੜੇ ਹੋਏ ਨੇ। ਇਸੇ ਤਰੀਕੇ ਨਾਲ ਅਸੀਂ ਇਹਨੂੰ ਅੱਗੇ ਹੋਰ ਵਧਾਉਣ ਦੀ ਕੋਸ਼ਿਸ਼ ਦੇ ਵਿੱਚ ਸਾਡੇ ਨਾਲ ਹੁਣ ਜੁੜੇ ਨੇ ਸਾਡੇ ਬਹੁਤ ਹੀ ਮਾਣਯੋਗ, ਆਦਰਯੋਗ ਨੱਥੂ ਰਾਮ ਜੀ, ਜਿਨ੍ਹਾਂ ਨੇ ਇੱਥੇ ਐਫਰਟ ਕੀਤੇ ਨੇ। ਦੇਖੋ, ਮੇਰੀ ਸੋਚ ਹਮੇਸ਼ਾ ਤੋਂ ਇਹ ਰਹੀ ਆ ਕਿ ਆਪਾਂ ਆਪਣੀ ਜ਼ਿੰਦਗੀ 'ਚ ਬਹੁਤ ਕੁਝ ਕਰਦੇ ਆ, ਆਪਾਂ ਆਪਣੇ ਬੱਚਿਆਂ ਲਈ ਬਹੁਤ ਕੁਝ ਕਰਦੇ ਆ ਜੋ ਆਪਣਾ ਫਰਜ਼ ਆ। ਆਪਾਂ ਆਪਣੀ ਜ਼ਿੰਦਗੀ ਜੀਣ ਦੇ ਲਈ, ਅੱਛੀ ਜ਼ਿੰਦਗੀ ਹਰ ਇੱਕ ਦਾ ਹੱਕ ਆ, ਉਹਦੇ ਲਈ ਆਪਾਂ ਦਿਨ ਰਾਤ ਮਿਹਨਤ ਵੀ ਕਰਦੇ ਆ।
ਪਰ ਜੇ ਆਪਾਂ ਸਮਾਜ ਲਈ ਕੁਝ ਨਾ ਕਰਕੇ ਗਏ, ਜੇ ਆਪਾਂ ਸਮਾਜ ਲਈ ਕੁਝ ਨਾ ਕੀਤਾ, ਫਿਰ ਆਪਣੇ ਤੇ ਜਾਨਵਰਾਂ ਵਿੱਚ ਕੋਈ ਫਰਕ ਨਹੀਂ ਹੈਗਾ। ਇੰਨਾ ਕੁ ਤਾਂ ਜਾਨਵਰ ਵੀ ਵਿਚਾਰੇ ਕਰ ਲੈਂਦੇ ਨੇ ਕਿ ਆਪਣੇ ਪਰਿਵਾਰ ਦਾ ਪੇਟ ਭਰ ਲੈਂਦੇ ਨੇ, ਆਪਣਾ ਆਲ੍ਹਣਾ ਬਣਾ ਲੈਂਦੇ ਨੇ, ਜਿੱਦਾਂ ਕਿਸੇ ਦਾ ਆਪਣਾ ਵੀ ਆਲ੍ਹਣੇ ਹੀ ਹੁੰਦੇ ਨੇ ਇਹ, ਕਿਸੇ ਦਾ ਵੱਡਾ ਕਿਸੇ ਦਾ ਛੋਟਾ ਹੈ ਨਾ। ਪਰ ਸਮਾਜ ਦੇ ਵਿੱਚ ਬਹੁਤ ਸਾਰੀਆਂ ਇਸ ਤਰੀਕੇ ਨਾਲ ਲੋਕ ਨੇ ਜਾਂ ਬਹੁਤ ਸਾਰੀਆਂ ਕਮਿਊਨਿਟੀਜ਼ ਨੇ ਜਿਨ੍ਹਾਂ ਨੂੰ ਆਪਣੀ ਜ਼ਰੂਰਤ ਆ। ਅਗਰ ਆਪਾਂ ਕਹਿੰਦੇ ਨੇ ਬੂੰਦ ਬੂੰਦ ਦੇ ਨਾਲ ਜੋ ਹੈਗਾ ਸਾਰਾ ਸਮੁੰਦਰ ਭਰਦਾ, ਆਪਾਂ ਬੂੰਦ ਬੂੰਦ ਆਪ ਆਪਣੇ ਐਫਰਟਸ ਛੋਟੇ ਹੋ ਸਕਦੇ ਨੇ, ਆਪਣੇ ਐਫਰਟਸ ਵੱਡੇ ਹੋ ਸਕਦੇ ਨੇ। ਅਸੀਂ ਜਿਵੇਂ ਸਾਡੇ ਪੰਜਾਬ ਪ੍ਰਧਾਨ ਨੇ ਵਿਕਾਸ ਵਰਮਾ ਜੀ ਸੰਸਥਾ ਦੇ ਸਾਡੇ, ਇਹਨਾਂ ਨੂੰ ਪੰਜਾਬ ਦੀ ਜ਼ਿੰਮੇਵਾਰੀ ਸੰਭਾਈ ਹੋਈ ਆ, ਪ੍ਰਦੀਪ ਜੀ ਨੇ ਫਾਊਂਡਰ ਨੇ, ਮੈਂ ਕੋ ਫਾਊਂਡਰ ਹਾਂ ਇਹਦੀ। ਅਤੇ ਇਹਦੇ ਵਿੱਚ ਅਸੀਂ ਜਿਵੇਂ ਇਹਨਾਂ ਨੇ ਵੀ ਪਹਿਲਾਂ ਵੇਰਵਾ ਦਿੱਤਾ ਕਿ ਜਿੱਦਾਂ ਸਮਾਜ ਭਲਾਈ ਦੇ ਕੰਮ ਜਿਹਦੇ ਵਿੱਚ ਜ਼ਰੂਰਤਮੰਦ ਬੱਚਿਆਂ ਨੂੰ ਕਿਤਾਬਾਂ ਹੋ ਗਈਆਂ ਜਾਂ ਫਿਰ ਉਹਨਾਂ ਨੂੰ ਜੋ ਵੀ ਵਰਦੀਆਂ ਦੀ ਜ਼ਰੂਰਤ ਆ, ਸ਼ੂਜ਼ ਦੀ ਜ਼ਰੂਰਤ ਆ, ਜਾਂ ਫਿਰ ਕਿਸ ਜੋ ਵੀ ਸਮਾਜ ਦੇ ਵਿੱਚ ਸਾਡੀ ਜ਼ਰੂਰਤ ਹੁੰਦੀ ਆ ਉੱਥੇ ਅਸੀਂ ਜਾ ਕੇ ਖੜ੍ਹਦੇ ਹਾਂ। ਅਸੀਂ ਕਈ ਵਾਰ ਸਮੂਹਿਕ ਵਿਆਹ ਵੀ ਕਰਵਾਏ ਨੇ ਲੜਕੀਆਂ ਦੇ। ਹੁਣ ਅੱਗੇ ਵੀ ਸਾਡੀ ਕੋਸ਼ਿਸ਼ ਚੱਲ ਰਹੀ ਆ ਕਿ ਅਗਸਤ ਤੋਂ ਪਹਿਲਾਂ ਅਸੀਂ ਇੱਕੀ ਕੁੜੀਆਂ ਦੇ ਵਿਆਹ ਕਰਵਾਈਏ ਜਿਹੜੀਆਂ ਜ਼ਰੂਰਤਮੰਦ ਲੜਕੀਆਂ ਹੋਣਗੀਆਂ। ਅਤੇ ਇਸੇ ਤਰੀਕੇ ਨਾਲ ਜਿੰਨਾ ਵੀ ਸਾਡੇ ਤੋਂ ਹੋ ਪਾਉਂਦਾ ਅਸੀਂ ਐਫਰਟਸ ਕਰਦੇ ਹਾਂ। ਕੈਂਪ ਲੱਗਦੇ ਰਹਿੰਦੇ ਨੇ, ਟੀਮਸ ਆਪੋ ਆਪਣਾ ਚੱਲਦੀਆਂ ਰਹਿੰਦੀਆਂ ਨੇ। ਅਤੇ ਹੁਣ ਥੋੜ੍ਹਾ ਜਿਹਾ ਮੈਂ ਟੀਮਸ ਨੂੰ ਇਹ 'ਤੇ ਜ਼ੋਰ ਜ਼ਿਆਦਾ ਦੇਣ ਲਈ ਕਿਹਾ ਹੈ ਜੋ ਆਪਣਾ ਵਾਤਾਵਰਨ ਖਰਾਬ ਹੋ ਰਿਹਾ, ਇਹ ਤਾਂ ਮੈਂ ਸਾਰੀਆਂ ਟੀਮਸ ਨੂੰ ਅਪੀਲ ਕੀਤੀ ਹੋਈ ਆ ਕਿ ਇਹਦੇ ਵੱਲ ਵੀ ਬਹੁਤ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਆ, ਕਿਉਂਕਿ ਦੇਖੋ ਆਪਾਂ ਕੋਠੀਆਂ, ਕਾਰਾਂ, ਬਹੁਤ ਕੁਛ ਤਾਂ ਆਪਣੇ ਜੋ ਆਉਣ ਵਾਲੀ ਪੀੜ੍ਹੀਆਂ ਨੇ ਦੇ ਜਾਵਾਂਗੇ, ਜੇ ਹਵਾ ਹੀ ਨਹੀਂ ਹੋਏਗੀ ਸਹੀ ਤਰੀਕੇ ਦੀ, ਜੇ ਆਕਸੀਜਨ ਹੀ ਸਾਫ਼ ਨਹੀਂ ਆਪਾਂ ਨੂੰ ਮਿਲੇਗੀ, ਤਾਂ ਆਪਣੀਆਂ ਜਨਰੇਸ਼ਨਾਂ ਲਈ ਆਪਾਂ ਨੇ ਕੀ ਛੱਡਿਆ। ਤਾਂ ਆਪਾਂ ਨੂੰ ਇਹ ਚੀਜ਼ਾਂ ਵੀ ਬਹੁਤ ਧਿਆਨ ਦੇਣ ਦੀ ਜ਼ਰੂਰਤ ਹੈ। ਸਾਡੀਆਂ ਟੀਮਸ, ਮੈਂ ਹਮੇਸ਼ਾ ਟੀਮਸ ਨੂੰ ਕਹਿੰਦੀ ਹੁੰਦੀ ਹਾਂ, ਜਿੱਥੇ ਟੀਮ ਦੋ ਸੌ ਪੌਦੇ ਲੈ ਕੇ ਜਾ ਰਹੀ ਹੈ, ਮੈਂ ਉਹਨਾਂ ਨੂੰ ਕਹਾਂਗੀ ਦੋ ਸੌ ਨਹੀਂ ਸਿਰਫ ਪੰਜਾਹ ਪੌਦੇ ਲਗਾ ਕੇ ਆਓ, ਪਰ ਉਹਨਾਂ ਦੀ ਦੇਖਭਾਲ ਕਰੋ। ਤੁਹਾਡੀ ਆਪਸ 'ਚ ਡਿਊਟੀ ਲੱਗੀ ਹੋਣੀ ਚਾਹੀਦੀ ਹੈ ਕਿ ਇਹਦੀ ਡਿਊਟੀ ਇੰਨੇ ਪੌਦਿਆਂ 'ਤੇ ਹੈ ਕਿ ਹਰ ਰੋਜ਼ ਉਹਨਾਂ ਨੂੰ ਪਾਣੀ ਦੇਣਾ ਜਾਂ ਜੋ ਵੀ ਉਹਨਾਂ ਨੂੰ ਜ਼ਰੂਰਤ ਹੈਗੀ ਆ ਖਾਦ ਦੀ, ਉਹਨਾਂ ਨੂੰ ਸੁਰੱਖਿਆ ਦੀ, ਜਿਸ ਤਰੀਕੇ ਦੀ ਵੀ ਜ਼ਰੂਰਤ ਹੈਗੀ ਆ ਉਸ ਤਰੀਕੇ ਨਾਲ ਇਹਨਾਂ ਨੂੰ ਪਾਲੋ ਪੌਦਿਆਂ ਨੂੰ। ਅਤੇ ਇਸੇ ਤਰੀਕੇ ਨਾਲ ਜੋ ਵੀ ਸਮਾਜ ਦੇ ਵਿੱਚ ਜਾਂ ਫਿਰ ਕੋਈ ਐਵੇਂ ਦੀ ਗੱਲ ਹੋਵੇ ਸਮਾਜ 'ਚ, ਜਿਵੇਂ ਕਿ ਹੁਣ ਗੱਲ ਕਰ ਰਹੇ ਸੀ ਆਪਾਂ, ਸਾਡੀ ਮੀਡੀਆ ਵੀ ਆਈ ਹੋਈ ਹੈ, ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਮੀਡੀਆ ਦਾ, ਸਾਡੇ ਇੱਕ ਬੋਲ 'ਤੇ ਆਏ ਨੇ ਅਤੇ ਮੈਨੂੰ ਪੂਰਾ ਵਿਸ਼ਵਾਸ ਆ ਕਿ ਜੋ ਵਿਜ਼ਨ ਅਸੀਂ ਲੈ ਕੇ ਚੱਲੇ ਹਾਂ ਇਹ ਸਾਡੇ ਨਾਲ ਹੁਣ ਤੱਕ ਮੀਡੀਆ ਸਾਡੇ ਨਾਲ ਜਿੱਥੇ ਜਿੱਥੇ ਅਸੀਂ ਖੜ੍ਹੇ ਹਾਂ ਸਾਡੇ ਨਾਲ ਖੜ੍ਹੀ ਆ, ਅਤੇ ਇੱਥੇ ਦੀ ਲਹਿਰੇ ਦੀ ਮੀਡੀਆ ਵੀ ਸਾਡੇ ਨਾਲ ਖੜ੍ਹੇਗੀ। ਕਿਉਂਕਿ ਦੇਖੋ ਆਪਾਂ ਜਦੋਂ ਭਲਾਈ ਦੇ ਕੰਮ ਕਰਦੇ ਹਾਂ ਕਈ ਵਾਰ ਇਹ ਹੁੰਦਾ ਕਿ ਆਪਣੇ ਗ੍ਰੰਥਾਂ ਦੇ ਵਿੱਚ ਵੀ ਲਿਖਿਆ ਹੋਇਆ ਕਿ ਤੁਹਾਡੇ ਖੱਬੇ ਹੱਥ ਨੇ ਜੋ ਦਾਨ ਕੀਤਾ ਤੁਹਾਡੇ ਸੱਜੇ ਨੂੰ ਨਾ ਪਤਾ ਚੱਲੇ। ਬਟ ਆਪਾਂ ਨੂੰ ਕਈ ਵਾਰ ਦਿਖਾਣਾ ਵੀ ਪੈਂਦਾ, ਕਿਉਂਕਿ ਆਪਾਂ ਹੋਰ ਨੂੰ ਕਿਵੇਂ ਆਪਣੇ ਨਾਲ ਜੋੜਾਂਗੇ ਜੇ ਉਹ ਚੀਜ਼ ਲੋਕਾਂ ਤੱਕ ਪਹੁੰਚੇਗੀ ਨਹੀਂ। ਉਹ ਆਪਣੇ ਮੀਡੀਆ ਦਾ ਕੰਮ ਹੁੰਦਾ ਜੋ ਸਾਡੇ ਨਾਲ ਬਹੁਤ ਮੋਢੇ ਨਾਲ ਮੋਢਾ ਜੋੜ ਕੇ ਚੱਲਦੀ ਆ। ਮੀਡੀਆ ਦੇ ਵੀ ਬਹੁਤ ਸਾਰੇ ਭਰਾ ਸਾਡੇ ਨਾਲ ਜੁੜੇ ਹੋਏ ਨੇ। ਮੈਂ ਵਿਸ਼ਵਾਸ ਕਰਦੀ ਹਾਂ ਕਿ ਇਹ ਵੀ ਇਸ ਤਰੀਕੇ ਨਾਲ ਹੀ ਸਾਡੇ ਨਾਲ ਕੋਆਪਰੇਟ ਕਰਨਗੇ ਅੱਗੇ। ਬਹੁਤ ਧੰਨਵਾਦ, ਇੰਨੀ ਗਰਮੀ ਦੇ ਵਿੱਚ ਸਾਡੇ ਲਈ ਬੈਠੇ ਨੇ, ਸਾਰੀ ਮੀਡੀਆ ਦਾ ਮੈਂ ਧੰਨਵਾਦ ਕਰਦੀ ਹਾਂ। ਤੇ ਜਿਵੇਂ ਹੁਣੇ ਅਸੀਂ ਗੱਲ ਕਰ ਰਹੇ ਸੀਗੇ ਕਿ ਇੱਥੇ ਕਾਲਜ ਦੀ, ਅਸੀਂ ਪਤਾ ਇੱਥੇ ਕੁਝ ਕੁ ਮੀਡੀਆ ਦੇ ਭਰਾ ਹੈਗੇ ਨੇ ਜਿਨ੍ਹਾਂ ਨੂੰ ਪਤਾ ਕਿ ਜਦੋਂ ਇਹ ਭੱਠਲ ਕਾਲਜ ਬੰਦ ਹੋਇਆ ਉਸ ਟਾਈਮ 'ਚ ਵੀ ਅਸੀਂ ਸੰਘਰਸ਼ ਕੀਤਾ ਸੀਗਾ। ਇਸੇ ਤਰੀਕੇ ਨਾਲ ਜਿੱਥੇ ਸੰਘਰਸ਼ ਕਰਨ ਦੀ ਜ਼ਰੂਰਤ ਪੈਂਦੀ ਹੈ ਉੱਥੇ ਅਸੀਂ ਸੜਕਾਂ ਤੇ ਵੀ ਉਤਰਦੇ ਹਾਂ, ਸੜਕਾਂ ਤੇ ਵੀ ਆਉਂਦੇ ਹਾਂ ਆਪਣੇ ਜਨਤਾ ਦੇ ਲਈ, ਆਪਣੇ ਸਮਾਜ ਦੇ ਲਈ। ਤੇ ਬਾਕੀ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਕਰਾਂਗੀ ਕਿ ਉਕਾਬ, ਉਕਾਬ ਦਾ ਮਤਲਬ ਹੁੰਦਾ ਈਗਲ, ਬਾਜ, ਜੋ ਕਿ ਬੱਦਲਾਂ ਤੋਂ ਉੱਪਰ ਉੱਠਦਾ, ਉੱਪਰ ਉੱਡਦਾ। ਤੇ ਮੈਂ ਇਸੇ ਤਰੀਕੇ ਨਾਲ ਚਾਹੁੰਦੀ ਹਾਂ ਕਿ ਆਪਣੀ ਜਿਹੜੀ ਉਕਾਬ ਫੈਡਰੇਸ਼ਨ ਆ ਉਹ ਬੱਦਲਾਂ ਤੋਂ ਉੱਪਰ ਹੋਵੇ। ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਹੁਣ ਮੈਂ ਪ੍ਰਦੀਪ ਜੀ ਨੂੰ ਕਹਾਂਗੀ ਕਿ ਦੋ ਸ਼ਬਦ ਇਹ ਸਾਡੇ ਨਾਲ ਸਾਂਝੇ ਕਰਨਗੇ, ਫਿਰ ਆਪਾਂ ਨੱਥੂ ਰਾਮ ਜੀ ਤੇ ਇਹਨਾਂ ਦੀ ਸਾਰੀ ਟੀਮ ਨੂੰ ਸਰਟੀਫਿਕੇਟ ਦੇ ਕੇ ਇੱਥੇ ਇਹਨਾਂ ਨੂੰ ਪੂਰੀ ਇਹਨਾਂ ਦੀ ਇਕਾਈ ਆ ਜੋ ਥਾਪਾਂਗੇ ਤੇ ਇਕਾਈ ਦਾ ਇਹਨਾਂ ਨੂੰ ਜ਼ਿੰਮੇਵਾਰੀ ਦੇਵਾਂਗੇ। ਧੰਨਵਾਦ।
ਨਾ ਸਰ, ਪ੍ਰੈਸ ਨੋਟ ਦਵਾਂਗੇ, ਪ੍ਰੈਸ ਨੋਟ ਤਿਆਰ ਆ, ਬਸ ਨਾਮ ਤੁਸੀਂ ਐਂਟਰ ਕਰ ਲਿਓ, ਬਾਕੀ ਤਿਆਰ ਆ।
ਆ ਜਾਓ, ਆ ਜਾਓ ਤੁਸੀਂ।
ਨੇਮ ਵੀ ਐਡਿਟ ਕਰਕੇ ਹੀ ਦੇ ਦਿਓ ਤੁਸੀਂ, ਨੇਮ ਐਡਿਟ ਕਰਕੇ ਹੀ ਦੇ ਦਿਓ।
ਮੈਂ ਵੀਰ ਜੀ ਨੂੰ ਪਤਾ ਨਾਮ ਤਾਂ ਸਾਰਾ ਪਤਾ।
ਨਹੀਂ ਕਰ ਲੈਣਗੇ, ਇਹਨਾਂ ਨੂੰ ਪਤਾ ਹੀ ਨਹੀਂ।
ਮਾਸਟਰ ਨੇ ਜੀ ਇਹਨਾਂ ਕੰਮ ਆ ਜਾਂਦਾ।
ਹਾਂਜੀ ਹਾਂਜੀ।
ਜਿਹੜੇ ਬੈਠੇ ਕਾਪੀ ਪੇਸਟ ਵਾਲੇ ਨਹੀਂ ਹੈਗੇ ਅਸੀਂ।
ਕਾਪੀ
ਨਹੀਂ, ਤਿੰਨ ਬੈਠੇ ਆ,
ਮੇਨ।
ਮੈਂ ਕਿਹਾ ਥੋੜਾ ਟਾਈਮ ਘੱਟ ਰਹਿ ਗਿਆ ਨਾ ਹੁਣ
ਤਿੰਨੇ ਕਾਪੀ ਪੇਸਟ ਵਾਲੇ।
ਤਾਂ ਹੀ
ਜਾਣ ਦੇ ਵਿੱਚ
ਆਮ ਸਾਡੇ ਵਾਲੇ ਉਹ ਚੀਜ਼
ਅਸੀਂ ਪ੍ਰੈਸ ਨੋਟ
ਨਿਊਜ਼।
ਹੈ ਨਾ, ਜ਼ਿਆਦਾਤਰ ਹੁੰਦਾ ਵੀ ਲਿਖੀ ਲਿਖਾਈ ਮਿਲ ਗਈ, ਉਹ ਹਰੇਕ
ਪਹਿਲਾਂ ਤਿਆਰ ਹੀ ਕਰ ਲਿਆ ਸੀ ਆਂਦੇ ਆਂਦੇ।
ਹਾਂਜੀ ਹਾਂਜੀ, ਬਿਲਕੁਲ
ਲਾਉਂਦਾ, ਲਿਖ ਕੇ ਨਹੀਂ ਲਾਉਂਦਾ ਕੋਈ।
ਲਿਖ ਕੇ ਲਾਉਂਦਾ ਜੀ।
ਬਿਲਕੁਲ ਜੀ।
ਆ ਜਾ ਇੱਧਰ।
ਆਜੋ ਜੀ, ਆਜੋ ਆਜੋ ਆਜੋ, ਛੋਟਾ ਮੈਂਬਰ ਆਜੋ।
ਨਾਲ ਇੱਕ ਮਿੰਟ ਜੀ, ਆਓ ਆਓ ਨਾਲ ਆ ਜਾਓ, ਹੁਣ ਹੁਣ ਤਾਂ ਜਾਣਾ ਨਹੀਂ।
ਆ ਜਾਓ, ਅੱਜ ਤੁਸੀਂ ਨਾਲ
ਹੁਣ ਇਹ ਤੁਹਾਡੀ ਟੀਮ ਆ।
ਆ ਲਓ।
ਅਜੀਤ ਸਿੰਘ ਜੀ, ਹਾਂਜੀ ਸਰ।
Very good. ਤਾੜੀਆਂ ਮਾਰ ਦਿਓ ਜੀ ਇਹਨਾਂ ਲਈ।
ਤਾੜੀਆਂ ਵਜਾਓ ਜੀ ਸਾਰੇ ਹੁਣ।
ਤਾੜੀਆਂ ਮਾਰ ਦਿਓ।
ਪਾਓ ਜੀ।
ਲਓ ਜੀ, ਮੈਂ ਪਾਵਾਂ ਪਹਿਲਾਂ।
ਆਜੋ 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 ਆਜੋ।
ਬਹੁਤ ਬਹੁਤ ਮੁਬਾਰਕਾਂ।
ਤਾੜੀ ਤਾੜੀ ਤਾੜੀ।
ਤਾੜੀਆਂ ਜਾਰੀ ਰੱਖੋ।
ਇਹ ਦੋ ਪਿੱਛੇ
ਤਾੜੀ।
ਰਿਸ਼ਤੇਦਾਰ ਨੂੰ ਯਾਰ, ਅੱਜ ਰਿਸ਼ਤੇਦਾਰ ਥੋੜਾ ਜ਼ਰੂਰੀ ਹੈ, ਰਿਸ਼ਤੇਦਾਰ ਦਾ ਸਾਡਾ ਚੱਲ ਪਊਗਾ।
ਹਾਂਜੀ।
ਆਜੋ ਆਜੋ।
ਹੱਥ ਲਾਓ, ਹਾਰ ਨੂੰ ਹੱਥ ਲਾ ਲਓ।
ਸਾਹਮਣੇ ਇੱਕ ਵਾਰ ਹੈਂਡ ਲਗਾ ਮੈਮ, ਸਾਹਮਣੇ ਦੇਖਣਾ।
ਸਰ, ਨਾਲ ਇੱਕ ਮਿੰਟ ਜੀ।
ਆਜੋ।
ਆਓ ਆਓ, ਨਾਲ ਆ ਜਾਓ ਹੁਣ, ਹੁਣ ਤਾਂ ਜਾਣਾ ਨਹੀਂ।
ਹੁਣ ਇਹ ਤੁਹਾਡੀ ਟੀਮ ਆ।
ਆ ਜਾਓ।
ਹਾਂਜੀ ਸਰ। ਹਾਂਜੀ ਸਰ।
ਹਲੋ।
ਅਜੀਤ ਸਿੰਘ ਜੀ, ਹਾਂਜੀ ਸਰ।
Very good. ਤਾੜੀਆਂ ਮਾਰ ਦਿਓ ਜੀ ਇਹਨਾਂ ਲਈ।
ਤਾੜੀਆਂ ਵਜਾਓ ਜੀ ਸਾਰੇ ਹੁਣ।
ਤਾੜੀਆਂ ਮਾਰ ਦਿਓ।
ਪਾਓ ਜੀ।
ਲਓ ਜੀ, ਮੈਂ ਪਾਵਾਂ ਪਹਿਲਾਂ।
ਆਜੋ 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 ਆਜੋ।
ਬਹੁਤ ਬਹੁਤ ਮੁਬਾਰਕਾਂ।
ਤਾੜੀ ਤਾੜੀ ਤਾੜੀ।
ਤਾੜੀਆਂ ਜਾਰੀ ਰੱਖੋ।
ਸਰ, ਵੇਟ। ਹਾਂਜੀ ਸਰ, ਇੱਧਰ ਦੇਖਣਾ।
ਇਹ ਦੋ ਪਿੱਛੇ।
ਤਾੜੀ।
ਰਿਸ਼ਤੇਦਾਰ ਨੂੰ ਯਾਰ, ਅੱਜ ਰਿਸ਼ਤੇਦਾਰ ਥੋੜਾ ਜ਼ਰੂਰੀ ਹੈ, ਰਿਸ਼ਤੇਦਾਰ ਦਾ ਸਾਡਾ ਚੱਲ ਪਊਗਾ।
ਹਾਂਜੀ।
ਆਜੋ ਆਜੋ।
ਹੱਥ ਲਾਓ, ਹਾਰ ਨੂੰ ਹੱਥ ਲਾ ਲਓ।
ਹੁਣ ਆਪਣੇ ਅਸ਼ੋਕ ਗਰਗ ਜੀ ਗਰਗ ਜੀ ਦੋ ਮਿੰਟ ਆਪਣੇ ਅਲਫਾਜ਼।
ਕਿਉਂਕਿ ਲਹਿਰੇ ਗਾਗੇ ਦੇ ਵਿੱਚ ਜਦੋਂ ਸਭ ਤੋਂ ਫਸਟ ਟਾਈਮ ਮੈਂ ਇੱਥੇ ਵਿਜ਼ਿਟ ਕੀਤਾ ਸੀ, ਨਰੇਸ਼ ਵੀਰ ਜੀ ਨੇ ਬੁਲਾਇਆ ਸੀ ਜਦੋਂ ਭੱਠਲ ਕਾਲਜ ਦਾ ਮਸਲਾ ਸੀ। ਕਿਉਂਕਿ ਕੋਈ ਵੀ ਬੰਦਾ ਆਪਦਾ ਪਰਸਨਲ ਤੇਲ ਫੂਕ ਕੇ ਜਾਂ ਇਹ ਕਹਿ ਸਕਦੇ ਹਾਂ ਕਿ ਕਿਸੇ ਵਾਸਤੇ ਕੋਈ ਆਉਂਦਾ ਨਹੀਂ ਹੈਗਾ, ਇਹ ਵੀਰ ਜੀ ਗਵਾਹ ਨੇ ਇਸ ਚੀਜ਼ ਦੇ। ਕਿਉਂਕਿ ਅਸੀਂ ਹਰ ਸਮੇਂ ਸਮਾਜ ਦੀ ਸੇਵਾ ਵਾਸਤੇ ਤਤਪਰ ਰਹਿੰਦੇ ਹਾਂ ਕਿ ਕਿਤੇ ਕੋਈ ਜ਼ਰੂਰਤਮੰਦ ਆ ਜਾਂ ਕੋਈ ਮੁਸੀਬਤ ਦੇ ਵਿੱਚ ਆ, ਜਾ ਕੇ ਖੜੋ, ਜਾ ਕੇ ਉਹਦਾ ਪੱਖ ਸੁਣੋ ਤੇ ਉਹਦੀ ਹੈਲਪ ਕਰੋ। ਜੋ ਦੇਖਿਆ ਕਿ ਇੰਨੇ ਸਟੂਡੈਂਟਸ ਨੇ, ਇੰਨੇ ਮਤਲਬ ਰੁਜ਼ਗਾਰ ਦੇ ਉੱਤੇ ਚੱਲ ਰਹੇ ਨੇ, ਉਹਨਾਂ ਨੂੰ ਤਨਖਾਹ ਨਹੀਂ ਮਿਲੀਆਂ ਤੇ ਇੰਨੇ ਸਟੂਡੈਂਟਾਂ ਦੀ ਲਾਈਫ ਡੈਸਟਰੋਏ ਹੁੰਦੀ ਹੈ, ਤਾਂ ਅਸੀਂ ਉਸ ਟਾਈਮ ਸੰਘਰਸ਼ ਵੀ ਕੀਤਾ ਤੇ ਸੰਘਰਸ਼ ਜਾਰੀ ਵੀ ਹੈ। ਤੇ ਸਾਡੀ ਕੋਸ਼ਿਸ਼ ਹੈ ਕਿ ਇਹ ਕਾਲਜ ਚੱਲਣਾ ਚਾਹੀਦਾ ਕਿ ਤੇ ਬਹੁਤ ਲੋਕਾਂ ਦੇ ਰੁਜ਼ਗਾਰ ਦੇ ਜਿਹੜੇ ਸਾਧਨ ਨੇ ਉਹ ਡਿਪੈਂਡ ਕਰ ਰਹੇ ਨੇ, ਬਹੁਤ ਬੱਚਿਆਂ ਦਾ ਫਿਊਚਰ ਵੀ ਡਿਪੈਂਡ ਕਰ ਰਿਹਾ। ਐਦਾਂ ਹੀ ਇਹ ਕਹਿ ਸਕਦੇ ਹਾਂ ਕਿ ਜੇ ਕਾਲਜ ਚੱਲੂਗਾ ਤਾਂ ਰੁਜ਼ਗਾਰ ਵੀ ਵਧੂਗਾ ਤੇ ਐਜੂਕੇਸ਼ਨ ਵੀ ਵਧੂਗੀ। ਜਿਵੇਂ ਸਰਕਾਰ ਕਹਿੰਦੀ ਹੈ ਕਿ ਅਸੀਂ ਐਜੂਕੇਸ਼ਨ ਦਾ ਪੱਧਰ ਉੱਚਾ ਕਰ ਰਹੇ ਹਾਂ, ਉਹ ਕਰ ਰਹੇ ਹਾਂ, ਤਾਂ ਸਰਕਾਰ ਨੂੰ ਚਾਹੀਦਾ ਕਿ ਐਜੂਕੇਸ਼ਨ ਦਾ ਪੱਧਰ ਵੀ ਉੱਚਾ ਕੀਤਾ ਜਾਵੇ। ਤੇ ਸਾਡੀ ਜਿਹੜੀ ਸਮਾਜ ਸੇਵਾ, ਸਾਡੀ ਉਕਾਬ ਫੈਡਰੇਸ਼ਨ ਆ, ਅਸੀਂ ਇੱਕ ਤਰ੍ਹਾਂ ਦੇ ਬਾਜ਼ ਪੈਦਾ ਕਰ ਰਹੇ ਹਾਂ ਕਿ ਬਾਜ਼ ਨੇ ਸਾਡੇ ਜੋ ਤੂਫਾਨਾਂ ਤੋਂ ਉੱਪਰ ਉੱਡ ਕੇ ਲੋਕਾਂ ਦੀ ਸੇਵਾ ਕਰਦੇ ਨੇ।
ਅਨਾਉਂਸ ਕਰ।
ਤਾਂ ਮੈਂ ਹਮੇਸ਼ਾ ਇਹੀ ਕਹਾਂਗਾ ਕਿ ਜੋ ਵੀ ਸਾਡੇ ਸੰਸਥਾ ਦੇ ਕੋਈ ਗਰਾਊਂਡ ਲੈਵਲ ਤੇ ਨੇ, ਉਹ ਇੱਕ ਤਰ੍ਹਾਂ ਦੇ ਬਾਜ਼ ਨੇ ਸਾਡੇ, ਜੋ ਜ਼ਰੂਰਤਮੰਦਾਂ ਦੇ ਲਈ ਹਰ ਸਮੇਂ ਖੜਦੇ ਨੇ, ਚਾਹੇ ਉਹ ਬਿਮਾਰ ਹੋਵੇ, ਚਾਹੇ ਉਹ ਐਜੂਕੇਸ਼ਨ ਦੇ ਲਈ ਕੋਈ ਜ਼ਰੂਰਤਮੰਦ ਹੋਵੇ, ਉਹਦੇ ਜਾ ਕੇ ਹੈਲਪ ਕਰਦੇ ਨੇ। ਮੈਂ ਤਾਂ ਇਹੀ ਕਹਾਂਗਾ ਕਿ ਹਰ ਇੱਕ ਇਨਸਾਨ ਨੂੰ ਬਾਜ਼ ਬਣਨਾ ਚਾਹੀਦਾ, ਨਾਲ ਜੁੜਨਾ ਚਾਹੀਦਾ, ਉਕਾਬ ਬਣਨਾ ਚਾਹੀਦਾ ਤੇ ਹਰ ਇੱਕ ਦੀ ਮਦਦ ਕਰਨੀ ਚਾਹੀਦੀ ਹੈ। ਤੇ ਨੰਬਰ ਦੋ ਦੇ ਉੱਤੇ ਜੋ ਨਸ਼ਿਆਂ ਦਾ ਚੱਲ ਰਿਹਾ ਸਿਸਟਮ, ਜੋ ਅੱਜ ਕੱਲ੍ਹ ਪੰਜਾਬ ਦੇ ਵਿੱਚ ਹਾਲਾਤ ਨੇ, ਮੈਂ ਤਾਂ ਇਹੀ ਕਹਾਂਗਾ ਕਿ ਨਸ਼ਾ ਖਤਮ ਹੋਣਾ ਚਾਹੀਦਾ, ਪਰ ਉਹਦੀ ਜਿਹੜੀ ਵੱਡੀ ਜੜ ਹੈ, ਉਹ ਜੜ ਜਿਹੜੀ ਹੈਗੀ ਆ ਵੱਡੇ ਮਗਰਮੱਛ ਨੇ ਜੋ ਹਜੇ ਤੱਕ ਫੜੇ ਨਹੀਂ ਗਏ। ਉਹ ਮਗਰਮੱਛ ਤੱਕ ਉਹ ਫੜੇ ਨਹੀਂ ਜਾਂਦੇ ਆ, ਛੋਟੇ ਛੋਟੇ ਜਿਹੜੇ ਵਿਚਾਰੇ ਕਰਿੰਦੇ ਨੇ, ਇਹਦੇ ਨਾਲ ਇਹ ਨਸ਼ਾ ਖਤਮ ਨਹੀਂ ਹੋਣ ਲੱਗਿਆ। ਵੱਡੇ ਮਗਰਮੱਛ ਫੜਨੇ ਪੈਣਗੇ ਜਿਹੜੇ ਵੱਡੇ ਸਮਗਲਰ ਨੇ। ਜਦੋਂ ਤੱਕ ਉਹਨਾਂ ਨੂੰ ਨਹੀਂ ਫੜਿਆ ਜਾਂਦਾ, ਉਦੋਂ ਤੱਕ ਇਹ ਨਸ਼ਾ ਨਹੀਂ ਖਤਮ ਹੁੰਦਾ। ਜਿੰਨਾ ਮਰਜ਼ੀ ਘਰ ਢਾਹ ਲਓ, ਜੋ ਮਰਜ਼ੀ ਕਰ ਲਓ, ਵੱਡੇ ਮਗਰਮੱਛਾਂ ਦੇ ਘਰ ਢਾਹੋ। ਪੰਜਾਬ ਸਰਕਾਰ ਤੋਂ ਬਸ ਇਹੀ ਬੇਨਤੀ ਕਰਾਂਗੇ ਕਿ ਵੱਡੇ ਮਗਰਮੱਛਾਂ ਨੂੰ ਫੜੋ। ਤੇ ਸਾਡੀ ਇਹੀ ਹੈ ਕਿ ਅਸੀਂ ਹਰ ਇੱਕ ਥਾਂ ਤੇ ਜਾਗਰੂਕਤਾ ਕੈਂਪ ਲਾਉਂਦੇ ਹਾਂ ਨਸ਼ਾ ਛੁਡਾਉਣ ਦੀ, ਕਿਉਂਕਿ ਜਿਹੜਾ ਨਸ਼ਾ ਹੁੰਦਾ ਹੈ ਗਲਤ ਸੰਗਤੀ ਤੋਂ ਪੈਦਾ ਹੁੰਦਾ ਹੈ। ਆਪਣੇ ਸਮਾਜ ਦੇ ਵਿੱਚ ਆਪਣੇ ਬੱਚਿਆਂ ਨੂੰ ਜਾਗਰੂਕ ਕਰੋ ਤੇ ਉਹਨੂੰ ਸਮਝਾਓ ਕਿ ਮਾੜੀ ਸੰਗਤੀ ਤੋਂ ਬਚੋ। ਬਸ ਇਹੀ ਹੈ ਕਿ ਜੋ ਸਾਡੇ ਉਕਾਬ ਦੇ ਜੋ ਮੈਂਬਰ ਨੇ ਜਾਂ ਪ੍ਰਧਾਨ ਨੇ, ਉਹ ਅੱਗੇ ਹਮੇਸ਼ਾ ਇਹ ਸਮਾਜ ਦੇ ਵਿੱਚ ਜਾਗਰੂਕਤਾ ਪੈਦਾ ਕਰਦੇ ਨੇ ਕਿ ਨਸ਼ੇ ਤੋਂ ਬਚਿਆ ਜਾ ਸਕਦਾ। ਪਰ ਕੋਸ਼ਿਸ਼ ਇਹੀ ਜਾਰੀ ਹੈ ਕਿ ਅਸੀਂ ਨਸ਼ੇ ਨੂੰ ਖਤਮ ਕਰਨ ਵਾਸਤੇ ਕੋਸ਼ਿਸ਼ਾਂ ਜਾਰੀ ਕਰ ਰਹੇ ਹਾਂ, ਲਾਗੂ ਕਰ ਰਹੇ ਹਾਂ, ਪਰ ਆਉਣ ਵਾਲਾ ਸਮਾਂ ਜੋ ਹੈਗਾ ਕਿ ਜੋ ਸਾਡੀ ਮਿਹਨਤ ਹੈ ਉਹ ਰੰਗ ਲਿਆਊਗੀ। ਜੈ ਹਿੰਦ।
ਵਰਮਾ ਜੀ ਤੇ ਪ੍ਰਦੀਪ ਵਰਮਾ ਜੀ, ਤੁਹਾਡਾ ਲਹਿਰਾਗਾਗਾ ਪੁੱਜਣ ਤੇ ਸਵਾਗਤ ਕਰਦੇ ਹਾਂ ਅਤੇ ਤੁਸੀਂ ਅੱਜ ਨਾਥੂ ਰਾਮ ਜੀ ਨੂੰ ਇੱਕ ਵਧੀਆ ਸੇਵਾ ਦਿੱਤੀ ਹੈਗੀ।
ਧੰਨਵਾਦ।
ਮੈਨੂੰ ਉਮੀਦ ਹੈ ਵੀ ਜੋ ਜ਼ਿੰਮੇਵਾਰੀ ਤੁਸੀਂ ਉਹਨਾਂ ਨੂੰ ਦਿੱਤੀ ਹੈ, ਇਹ ਉਸ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਅਤੇ ਇਮਾਨਦਾਰੀ ਨਾਲ ਨਿਭਾ ਕੇ ਲੋਕ ਸੇਵਾ ਕਰਨਗੇ। ਵੈਸੇ ਵੀ ਇਹਨਾਂ ਦਾ ਹੁਣ ਸਮਾਂ ਸੇਵਾ ਕਰਨ ਦਾ ਹੀ ਹੈ, ਕਿਉਂਕਿ ਵਿਆਹ ਸ਼ਾਦੀਆਂ ਦਾ ਤਾਂ ਇਹਨਾਂ ਦਾ ਨਿਪਟਾਰਾ ਹੋ ਚੁੱਕਿਆ, ਨਿਬੜ ਗਿਆ, ਤੇ ਹੁਣ ਇਹਨਾਂ ਦਾ ਹੱਕ ਵੀ ਇਹੀ ਬਣਦਾ ਹੈ ਕਿ ਇਹ ਆਪਣੀ ਜ਼ਿੰਮੇਵਾਰੀਆਂ ਛੱਡ ਕੇ ਘਰ ਦੀਆਂ ਤੇ ਲੋਕ ਸੇਵਾ ਕਰਨ, ਸਮਾਜ ਸੇਵਾ ਕਰਨ।
ਕਬੀਲਦਾਰੀ ਦਾ ਨਿਬੜ ਗਿਆ।
ਇਹਨਾਂ ਨੂੰ ਵਧਾਈ ਦਿੰਦਾ ਤੇ ਇਹਨਾਂ ਦੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਉਹ ਇਸ ਕੰਮ ਨੂੰ ਪੂਰੀ ਲਗਨ ਤੇ ਮਿਹਨਤ ਨਾਲ ਕਰਨ। ਜਿੰਨਾ ਵੀ ਸਹਿਯੋਗ ਦੀ ਲੋੜ ਹੋਊਗੀ, ਇਹਨਾਂ ਨੂੰ ਸਹਿਯੋਗ ਦੇਵਾਂਗੇ। ਖੂਨਦਾਨ ਕੈਂਪ ਲਗਾਉਣਾ ਹੈ, ਕੋਈ ਮੈਡੀਕਲ ਕੈਂਪ ਲਗਵਾਉਣਾ ਹੈ, ਉਸ 'ਚ ਕਦੇ ਪਿੱਛੇ ਨਹੀਂ ਹਟਾਂਗੇ। ਵੈਸੇ ਮੈਂ ਹਰ ਸਾਲ ਖੂਨਦਾਨ ਕੈਂਪ ਲਗਾਉਂਦਾ ਆਪਣੀ ਮਾਤਾ ਦੀ ਯਾਦ 'ਚ। ਤਕਰੀਬਨ ਮੈਂ ਛੇ ਕੈਂਪ ਲਾ ਚੁੱਕਿਆ ਹੁਣ ਤੱਕ ਮੈਡੀਕਲ ਕੈਂਪ। ਜਿਹੜਾ ਹੁਣ ਕੈਂਪ ਲਾਵਾਂਗੇ, ਉਹ ਫਾਊਂਡੇਸ਼ਨ ਲਈ ਲਗਵਾਵਾਂਗੇ।
Very good.
ਆਉਣ ਵਾਲਾ ਕੈਂਪ ਫਾਊਂਡੇਸ਼ਨ ਲਈ ਹੋਊਗਾ ਤੇ ਉਹਦੇ ਵਿੱਚ ਤੁਸੀਂ ਸਾਡੇ ਗੈਸਟ ਹੀ ਹੋਵੋਗੇ।
ਬਿਲਕੁਲ ਬਿਲਕੁਲ, thank you.
ਉਦਘਾਟਨ ਵੀ ਕੈਂਪ ਦਾ ਤੁਸੀਂ ਹੀ ਆ ਕੇ ਕਰੋਗੇ। ਬਹੁਤ ਬਹੁਤ।
ਅਸੀਂ ਸਮਾਜ ਸੇਵਾ ਦੇ ਅਲੱਗ-ਅਲੱਗ ਖੇਤਰਾਂ ਦੇ ਵਿੱਚ ਸਾਡੀਆਂ ਟੀਮਸ ਨੇ ਜੋ ਕੰਮ ਕਰਦੀਆਂ ਨੇ। ਪੂਰੇ ਭਾਰਤ ਵਰਸ਼ 'ਚ ਕੀ, ਪੂਰੇ ਵਰਲਡ ਦੇ ਵਿੱਚ ਹੀ ਸਾਡੀਆਂ ਟੀਮਸ ਬੈਠੀਆਂ ਨੇ ਜੋ ਸਮਾਜ ਸੇਵਾ ਦੇ ਹਰ ਇੱਕ ਖੇਤਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਨੇ, ਜਿਵੇਂ ਕਿ ਮੈਡੀਕਲ ਕੈਂਪ ਲਗਾਉਣੇ ਜਾਂ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਜਾਂ ਜੋ ਵੀ ਸਮਾਜ ਸੇਵਾ ਦੇ ਕੰਮ ਹੁੰਦੇ ਨੇ।
ਕਿੰਨੇ ਸ਼ਹਿਰਾਂ ਦੇ ਵਿੱਚ ਤੁਹਾਡੀ ਯੂਨਿਟ ਬਣੇ ਹੋਏ ਆ ਜੀ? ਕਿੰਨੇ ਸਟੇਟਾਂ 'ਚ?
ਸਾ ਸਾਡੀ ਇਸ ਟਾਈਮ ਪੰਜ ਤੋਂ ਛੇ ਸਟੇਟਾਂ ਦੇ ਵਿੱਚ ਜੋ ਯੂਨਿਟ ਬਣ ਚੁੱਕੀ ਆ। ਪੰਜ ਸਟੇਟਾਂ 'ਚ ਪਹਿਲਾਂ ਬਣ ਚੁੱਕੀ ਆ, ਛੇਵੀਂ ਦੀ ਤਿਆਰੀ ਹੈਗੀ ਆ ਅਤੇ ਟੀਮਸ ਤਾਂ ਤਕਰੀਬਨ ਹਰ ਇੱਕ ਸ਼ਹਿਰ ਦੇ ਵਿੱਚ ਸਾਡੀਆਂ ਹੈਗੀਆਂ ਨੇ।
ਉਸ।